ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ ਜੀ? ਮੈਂ ਤੁਹਾਡਾ ਆਪਣਾ ਗੁਰਜਿੰਦਰ ਸਿੰਘ ਸਰਾਂ ਤੇ ਜਿੰਦ ਸਰਾਂ ਬਲੌਗ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਤੇ ਜਿਵੇਂ ਕਿ ਤੁਹਾਨੂੰ ਪਤਾ ਕਿ ਆਪਾਂ ਪਸ਼ੂ ਪਾਲਣ ਦੇ ਰਿਲੇਟਡ ਬਹੁਤ ਸਾਰੀਆਂ ਵੀਡੀਓ ਲੈ ਕੇ ਆਉਂਦੇ ਆ ਤੇ ਅੱਜ ਆਪਾਂ ਪਹੁੰਚੇ ਹਾਂ ਮੁਰਗੀ ਫਾਰਮ ਬਦਿਆਲੇ ਤੇ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ ਜੀ।
ਆਪਣਾ ਕੀ ਨਾਮ ਆ ਵੀ ਫਾਰਮ ਦਾ ਜੀ?
ਇਹ ਸਿੱਧੂ ਬਰਾੜ ਫਾਰਮ ਹੈ ਜੀ।
ਸਿੱਧੂ ਬਰਾੜ ਫਾਰਮ, ਠੀਕ ਹੈ ਜੀ। ਮਤਲਬ ਦੋਨੇ ਤੁਸੀਂ ਮਤਲਬ ਪਾਰਟਨਰ ਹੋ ਜੀ?
ਹਾਂਜੀ ਹਾਂਜੀ,
ਸਿੱਧੂ ਬਰਾੜ, ਮਤਲਬ ਬਰਾੜ ਤੁਸੀਂ ਹੋ ਕਿ ਬਾਈ ਹੈ ਜੀ?
ਬਸ ਸਿੱਧੂ ਬਰਾੜ ਕੋਲ ਹੈ।
ਸਿੱਧੂ ਹੀ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਬਾਈ ਦੇਖ ਲਓ ਬਾਈ, ਦੋਨੇ ਹਨਾ ਦੋਸਤ ਨੇ, ਬਾਈਆਂ ਨੇ ਇੱਥੇ ਮਿਲ ਕੇ ਕੰਮ ਸ਼ੁਰੂ ਕਰਿਆ ਮੁਰਗੀ ਫਾਰਮ ਦਾ। ਤੇ ਮੇਨ ਗੱਲ ਜਿਹੜੀ ਇੱਥੇ ਆਪਣੇ ਪੰਜਾਬੀ ਭਰਾ ਨੇ, ਪੰਜਾਬੀ ਵੀ ਬਾਈ ਦੋਨੇ ਜਣੇ ਹਨਾ, ਆਪਣੇ ਪੰਜਾਬੀ ਭਰਾ ਨੇ।
ਹਾਂਜੀ, ਬਿਲਕੁਲ ਪੰਜਾਬੀ।
ਮੈਂ ਸਾਰੇ ਫਾਰਮਾਂ ਤੇ ਜਾਂਦਾ, ਮੈਂ ਜ਼ਰੂਰ ਇਹੀ ਗੱਲ ਕਹਿਣਾ ਹੁੰਦਾ ਵੀ ਪੰਜਾਬੀਓ ਤੁਸੀਂ ਜਾਗੋ ਹਨਾ, 20-25 ਲੱਖ ਰੁਪਇਆ ਤੁਸੀਂ ਬਾਹਰਲੇ ਦੇਸ਼ਾਂ ਤੇ ਲਾਈ ਜਾਂਦੇ ਹੋ, ਤੁਸੀਂ ਇੱਥੇ ਲਾ ਕੇ ਨਾ ਇਹੋ ਜਿਹੇ ਕੰਮ ਸ਼ੁਰੂ ਕਰੋ। ਜਿਵੇਂ ਹੁਣ ਆਪਾਂ ਗੱਲ ਕਰੀਏ ਡੇਅਰੀ ਫਾਰਮ ਦੀ, ਮੁਰਗੀ ਫਾਰਮ ਦੀ ਹਨਾ, ਬਹੁਤ ਪੈਸਾ ਇਹਨਾਂ ਦੇ ਵਿੱਚ ਬਈ, ਪਰ ਮਿਹਨਤ ਕਰਨੀ ਪੈਂਦੀ ਆ। ਇਹ ਬਈ ਕਦੋਂ ਸ਼ੁਰੂ ਕਰਿਆ ਸੀ ਫਾਰਮ ਤੇ ਕੀ ਸੋਚ ਕੇ ਫਾਰਮ ਸ਼ੁਰੂ ਕਰਿਆ ਸੀ?
ਇਹ ਬਾਈ ਜੀ ਅਸੀਂ ਲੋਕਡਾਊਨ ਦੇ ਵਿੱਚ 2021 ਦੇ ਵਿੱਚ ਦੋਸਤ ਮਿੱਤਰ ਇਕੱਠੇ ਬਹਿ ਕੇ ਲਾਗੇ ਬੈਠਣਾ, ਉਦੋਂ ਹੀ ਸਾਡਾ ਮਤਲਬ ਵਿਚਾਰ ਬਣਿਆ ਵੀ ਆਪਾਂ ਕੋਈ ਕੰਮ ਸ਼ੁਰੂ ਕਰੀਏ।
ਠੀਕ ਹੈ ਜੀ। ਅੱਛਾ ਜੀ, ਅਸੀਂ ਮੁਰਗੀ ਫਾਰਮ ਦਾ ਕੰਮ ਸ਼ੁਰੂ ਕਰਨ ਦਾ।
ਹਾਂ, ਬਸ ਜਦੋਂ ਹੀ ਲੋਕਡਾਊਨ ਖਤਮ ਹੋ ਗਿਆ ਉਸ ਤੋਂ ਬਾਅਦ ਫਿਰ ਅਸੀਂ ਇਹ,
ਠੀਕ ਹੈ ਜੀ। ਇਹਦਾ ਬਾਈ ਫਿਰ ਮੁਰਗੀ ਫਾਰਮ ਦਾ ਕਿਵੇਂ ਵਿਚਾਰ ਆਇਆ ਸਪੈਸ਼ਲੀ ਵੀ ਇਹੀ ਕੰਮ ਕਰਨਾ ਆਪਾਂ?
ਕਿਉਂਕਿ ਹਰ ਇੱਕ ਬੰਦਾ ਸੋਚਦਾ ਮੈਂ ਕੋਈ ਨਾ ਕੋਈ ਕੰਮ ਕਰਾਂ, ਹਨਾ। ਅਸੀਂ YouTube ਚੱਕੀ ਸਰਚ ਮਾਰੀ ਤਾਂ ਸਾਨੂੰ ਹੋਰ ਵੀ ਬਹੁਤ ਸਾਰੇ ਸੀਗੇ ਕੰਮ ਤਾਂ ਕਰਨ ਵਾਲੇ, ਪਰ ਇਹ ਸਾਨੂੰ ਕੰਮ ਇਹ ਲੱਗਿਆ ਵੀ ਚਲੋ ਇਹ ਕਰੀਏ ਯਾਰ, ਇਹ ਠੀਕ ਹੋਊਗਾ, ਵਧੀਆ ਕੰਮ ਹੈ।
ਠੀਕ ਹੈ ਜੀ। ਹਾਂਜੀ, ਇਹ ਵੀ ਵਧੀਆ ਕੰਮ ਆ। ਠੀਕ ਹੈ, ਕਦੋਂ ਸ਼ੁਰੂ ਕਰਿਆ ਸੀ, ਮਤਲਬ ਕਿੰਨਾ ਕੁ ਮਤਲਬ ਏਰੀਆ ਤੁਹਾਨੂੰ ਕਵਰ ਕਰਨਾ ਪਿਆ ਇਹਦੇ ਖਾਤਰ ਮੁਰਗੀ ਫਾਰਮ?
ਇਹ ਬਈ 2 ਕਨਾਲਾਂ ਜਗ੍ਹਾ ਦੇ ਵਿੱਚ ਬਣਿਆ ਹੋਇਆ ਆਪਣਾ ਫਾਰਮ ਆ।
ਠੀਕ ਹੈ ਜੀ।
32 ਬਾਈ 220 ਜਿਹੜੀ ਇਹਦੀ ਡਿਮੈਂਸ਼ਨ ਹੈਗੀ 220 ਦੀ ਹੈ।
32 ਬਾਈ 220 ਦੀ। ਠੀਕ ਹੈ ਜੀ, ਤਾਂ ਇੰਨਾ ਮਤਲਬ ਲੰਬਾਈ ਚੌੜਾਈ ਹੈਗੀ ਇਹਦੀ ਤੇ।
ਹਾਂ, ਇਹ ਲੰਬਾ 220 ਫੁੱਟ, ਚੌੜਾ 32 ਫੁੱਟ ਹੈ।
ਠੀਕ ਹੈ ਜੀ, ਚੌੜਾ 32 ਫੁੱਟ ਹੈ ਜੀ। ਇੱਕ ਵਾਰ ਦੇ ਵਿੱਚ ਕਿੰਨੇ ਮਤਲਬ ਬੱਚੇ ਇੱਥੇ ਆ ਜਾਂਦੇ ਆ ਜੀ, ਗਿਣਤੀ ਕਰੀਏ ਇਹਨਾਂ ਦੀ?
ਇਹ ਪਹਿਲਾਂ ਜਿਹੜਾ ਸ਼ੁਰੂ 'ਚ ਅਸੀਂ ਪਾਇਆ ਸੀ ਸਿੰਗਲ 5000 ਬੱਚੇ ਦਾ, ਫਿਰ ਅਸੀਂ ਦੇਖਿਆ ਵੀ ਹੋਰ ਵਧਾਈਏ ਅੱਗੇ, ਫਿਰ ਅਸੀਂ ਡਬਲ ਸਟੋਰੀ ਕਰਤਾ ਸੀ ਉਹਦੇ।
ਠੀਕ ਹੈ ਜੀ, 5000 ਬੱਚੇ ਦਾ ਜੀ। ਹੋਰ ਵਧਾਈ ਕੰਮ। ਠੀਕ ਹੈ, ਫਿਰ ਉੱਪਰ ਵੀ ਕਰਤਾ, ਨੀਚੇ ਵੀ ਕਰਤਾ।
ਹਾਂ, ਹੁਣ ਇਹ ਤੇ 11,000 ਬੱਚਾ ਪੈ ਜਾਂਦਾ, ਹਾਂਜੀ ਹਾਂਜੀ
11,000 ਬੱਚੇ ਇੱਕ ਵਾਰ 'ਚ ਪੈ ਜਾਂਦਾ। ਠੀਕ ਹੈ ਜੀ। ਇਹਨਾਂ ਦੀ ਫਿਰ ਜੇ ਗੱਲ ਕਰੀਏ, ਜਿਵੇਂ ਮੰਨ ਲਓ ਅੱਜ ਤੁਹਾਡੇ ਕੋਲ ਬੱਚਾ ਆ ਗਿਆ, ਅੱਜ ਪਹਿਲਾ ਦਿਨ ਆ, ਇਹ ਕਿੰਨਵੇਂ ਦਿਨ ਇੱਥੋਂ ਮਤਲਬ ਗੱਡੀ ਭਰ ਕੇ ਲੋਡ ਹੋ ਕੇ ਚਲਾ ਜਾਂਦਾ ਜੀ?
ਹਾਂਜੀ। ਇਹ ਦੇਖੋ ਡਿਪੈਂਡ ਕਰਦਾ ਡਿਮਾਂਡ ਤੇ।
ਠੀਕ ਹੈ ਜੀ।
35-36 ਦਿਨ ਤੋਂ ਲਿਫਟਿੰਗ ਸ਼ੁਰੂ ਹੋ ਜਾਂਦੀ ਹੈ, 40 ਦਿਨ, 42 ਵੀ, 45 ਦਿਨ, 46 ਤੱਕ ਵੀ ਚਲਿਆ ਜਾਂਦਾ ਮਤਲਬ।
ਠੀਕ ਹੈ ਜੀ, ਮਤਲਬ 46 ਦਿਨਾਂ ਤੱਕ ਇੱਥੋਂ ਵਾਪਸ ਲੈ ਜਾਂਦੇ ਆ।
46 ਲਾਸਟ ਅੱਧ 50 ਵੀ ਹੋ ਜਾਂਦੇ ਆ, ਪਰ ਉਮੀਦ ਆ 35 ਤੋਂ 36 ਤੋਂ ਲਿਫਟਿੰਗ ਸ਼ੁਰੂ ਹੋ ਜਾਂਦੀ ਹੈ।
ਅੱਛਾ ਜੀ, 35-36 ਤੋਂ ਸਟਾਰਟਿੰਗ ਆ, ਮੈਕਸੀਮਮ ਤੋਂ ਮੈਕਸੀਮਮ ਇਹ 46-45 ਦਿਨ ਤੱਕ ਜਾਂਦਾ।
45 ਦਿਨ।
ਠੀਕ ਹੈ ਜੀ, ਤਾਂ ਇਹ ਇਹਨਾਂ ਦੀ ਦੇਖ ਲਓ ਦੋਸਤੋ, ਇਹਨਾਂ ਦੀ ਜਿਹੜੇ ਦਿਨਾਂ ਦੀ ਉਹ ਆ ਵੀ ਇੰਨੇ ਦਿਨ ਇੱਥੇ ਰੱਖਦੇ ਨੇ, ਇਸ ਤੋਂ ਬਾਅਦ 'ਚ ਇਹ ਚਲੇ ਜਾਂਦੇ ਨੇ। ਤੇ ਇਹਨਾਂ ਦੀ ਵੀ ਖੁਰਾਕ ਕੀ ਪਾਉਣੇ ਇਹਨਾਂ ਨੂੰ ਮਤਲਬ?
ਖੁਰਾਕ ਇਹ ਬਾਈ ਜੀ ਆਪਣਾ ਕੰਪਨੀ ਨਾਲ ਐਗਰੀਮੈਂਟ ਹੈਗਾ, ਕੰਪਨੀ ਆਪਾਂ ਨੂੰ ਚਿਕਸ ਦੇ ਕੇ ਜਾਂਦੀ ਆ, ਕੰਪਨੀ ਆਪਾਂ ਨੂੰ ਫੀਡ ਦਿੰਦੀ ਹੈਗੀ।
ਠੀਕ ਹੈ ਜੀ। ਠੀਕ ਹੈ ਜੀ, ਕੰਪਨੀ ਫੀਡ ਦਿੰਦੀ ਹੈ ਜੀ, ਚੂਚਾ ਵੀ ਕੰਪਨੀ ਦਾ ਜੀ।
ਹਾਂ, ਕੰਪਨੀ ਦਾ ਹੀ ਬੱਚਾ ਜਿਹੜੀ ਸੇਲ ਕਰਦੀ ਆ ਉਹ ਵੀ ਕੰਪਨੀ ਕਰਦੀ ਹੈ।
ਠੀਕ ਹੈ ਜੀ, ਮਤਲਬ ਵੀ ਸਾਰਾ ਕੁਝ ਕੰਪਨੀ ਦੀ ਹੈ, ਤੁਹਾਡੀ ਇਕੱਲੀ ਜਗ੍ਹਾ ਤੇ ਤੁਹਾਡਾ ਫਿਰ ਲੇਬਰ ਵੀ ਪੈਂਦੀ ਹੋਣੀ ਤੁਹਾਡੀ।
ਹਾਂ ਬਿਲਕੁਲ ਬਿਲਕੁਲ। ਹਾਂਜੀ, ਲੇਬਰ ਆ ਗਈ, ਬਿਜਲੀ ਦਾ ਪ੍ਰਬੰਧ, ਸਾਂਭ ਸੰਭਾਲ, ਮੈਨੇਜਮੈਂਟ ਸਾਰੀ ਉਹ ਆਪਣੀ ਹੈ।
ਠੀਕ ਹੈ ਜੀ, ਉਹ ਮੈਨੇਜਮੈਂਟ ਤੁਹਾਡੀ ਆ।
ਹਾਂਜੀ, ਨਹੀਂ ਨਹੀਂ, ਉਹਨਾਂ ਨੇ ਤਾਂ ਆਪਾਂ ਨੂੰ ਪਰ ਕੇਜੀ ਬੱਚੇ ਦੇ ਮਗਰ ਪੈਸੇ ਦੇਣੇ ਵੇਟ ਦੇ ਮੁਤਾਬਕ।
ਇਹਦਾ ਖਰਚਾ ਫਿਰ ਬਾਈ ਦਿੰਦੀ ਆ ਨਾਲ ਕੰਪਨੀ? ਇਹਦਾ ਖਰਚਾ ਨਹੀਂ। ਠੀਕ ਹੈ, ਕਿੰਨੇ ਕੁ ਰੁਪਏ ਮਿਲ ਜਾਂਦੇ ਜੀ?
ਉਹ ਜਿਵੇਂ ਹੁਣ ਇੱਕ ਬੱਚਾ ਹੈਗਾ, ਜੇ ਮੰਨ ਲਓ 2 ਕਿਲੋ ਦਾ ਹੋ ਗਿਆ, 8 ਰੁਪਏ ਕੰਪਨੀ ਕਿਲੋ ਦੇ ਤਾਂ 16 ਰੁਪਏ।
ਠੀਕ ਹੈ ਜੀ। ਹਾਂਜੀ।
ਬਾਕੀ ਜੇ ਮੋਰਟੈਲਿਟੀ ਘੱਟ ਹੋਈ ਆ, ਬੱਚੇ ਮਰੇ ਘੱਟ ਆ, ਉਹਦਾ ਇਨਸੈਂਟਿਵ ਮਿਲ ਜਾਂਦਾ।
ਠੀਕ ਹੈ ਜੀ।
ਜੇ ਰੇਟ ਜ਼ਿਆਦਾ ਆਉਂਦਾ ਗਾ 90 ਪਲੱਸ ਜਾਂ 95 ਤੋਂ ਉੱਪਰ, ਉਹਦੇ ਵੀ ਇਨਸੈਂਟਿਵ ਮਿਲਦਾ ਗਾ ਮਤਲਬ ਸਮੇਂ ਸਮੇਂ ਦੀ ਗੱਲ ਆ।
ਠੀਕ ਹੈ ਜੀ। ਠੀਕ ਹੈ, ਉਹਦਾ ਮਤਲਬ ਤੁਹਾਨੂੰ ਕਮਿਸ਼ਨ ਮਿਲਦਾ ਸਿੱਧੇ ਸ਼ਬਦਾਂ ਦੇ ਵਿੱਚ।
ਹਾਂ, ਕਮਿਸ਼ਨ ਕਮਿਸ਼ਨ।
ਠੀਕ ਹੈ ਜੀ, ਠੀਕ ਹੈ। ਤੇ ਇਹਨਾਂ ਦੀ ਫਿਰ ਬਾਈ ਊਂ ਜੇ ਗੱਲ ਕਰੀਏ, ਜਿਵੇਂ ਹੁਣ ਆਮ ਤੁਹਾਡੇ ਕੋਲ ਚੂਚਾ ਆਉਂਦਾ, ਤੁਸੀਂ ਤਾਂ ਇਹ ਗੱਲ ਦੇ ਬਾਰੇ ਨੌਲੇਜ ਰੱਖਦੇ ਹੋਵੋਗੇ, ਨਹੀਂ ਦੇਖਭਾਲ ਕੀ ਕਰਨੀ ਪੈਂਦੀ ਇਹਨਾਂ ਦੀ ਮੇਨ?
ਦੇਖਭਾਲ ਬਾਈ ਜੀ, ਇਹ ਤਾਂ ਬੱਚਿਆਂ ਵਾਂਗੂ ਪਾਲਣੇ ਪੈਂਦੇ ਆ।
ਠੀਕ ਹੈ ਜੀ।
ਮਿਹਨਤ ਬਹੁਤ ਹੈਗੀ ਵੈਸੇ ਦੇਖਿਆ ਜਾਵੇ, ਜਿਵੇਂ ਆਪਾਂ ਬੱਚੇ ਨੂੰ ਪਾਲਦੇ ਹਾਂ, ਕਿਉਂਕਿ ਉਮਰ ਇਹਨਾਂ ਦੀ ਸਿਰਫ 40-45 ਦਿਨ ਦੀ ਹੈ।
40-45 ਦਿਨ।
ਉਹਦੇ ਵਿੱਚ ਹੀ ਆਪਾਂ ਇਹਨਾਂ ਨੂੰ ਫੀਡ ਸਪਲੀਮੈਂਟ, ਉਹਦੇ ਵਿੱਚ ਹੀ ਕੋਈ ਦਵਾਈਆਂ ਦੇਣੀਆਂ।
ਹਾਂਜੀ।
ਕੋਈ ਸਮਝੌਤਾ ਨਹੀਂ ਕਰ ਸਕਦੇ ਵੀ ਮਾੜੀ ਦਵਾਈ ਲਾ ਦਾਂਗੇ।
ਹਾਂਜੀ।
ਜਿਹਦੀ ਲਾਈਫ ਹੀ 40-45 ਦਿਨ ਦੀ ਆ, ਉਹਦੇ ਆਪਾਂ ਤਜਰਬੇ ਤਾਂ ਕਰ ਨਹੀਂ ਸਕਦੇ।
ਜੀ, ਤਜਰਬਾ ਕਰ ਨਹੀਂ ਸਕਦੇ ਜੀ।
ਹਾਂ, ਉਹਨੂੰ ਆਪਾਂ ਚੰਗੀ ਦਵਾਈ ਉਹ ਦੇਣੀ ਪੈਂਦੀ ਆ।
ਤੇ ਬਾਈ ਹੁਣ ਵਿੱਚ ਬੰਦੇ ਬਥੇਰੀਆਂ ਗੱਲਾਂ ਕਰਦੇ ਨੇ ਵੀ ਯਾਰ ਜਿਹੜੇ ਮਤਲਬ ਮੁਰਗੇ ਹੁੰਦੇ ਨੇ ਵੀ ਇਹਦਾ ਟੀਕੇ ਲਾ ਕੇ weight ਵਧਾਇਆ ਹੁੰਦਾ ਜਾਂ ਵੀ ਦਵਾਈਆਂ ਦੇ ਕੇ weight ਵਧਾਇਆ ਹੁੰਦਾ।
ਹਾਂ ਹਾਂ, ਇਹ ਤੁਸੀਂ ਬਹੁਤ ਵਧੀਆ ਸਵਾਲ ਕੀਤਾ।
ਹਾਂਜੀ
ਸਾਨੂੰ ਵੀ ਇਹੀ ਹੁੰਦਾ ਸੀ ਪਹਿਲਾਂ, ਕਹਿੰਦਾ ਹੁੰਦਾ ਵੀ ਯਾਰ ਇਹ ਤਾਂ ਆਲੂ ਆ, ਪਰ ਜਿੰਨਾ ਕਿ ਅਸੀਂ ਪ੍ਰੈਕਟੀਕਲੀ ਦੇਖਿਆ, ਜਿੰਨੀ ਵਧੀਆ ਬੈਸਟ ਫੀਡ ਇਹ ਬੱਚੇ ਨੂੰ ਪੈਂਦੀ ਆ, ਜਿੰਨਾ ਵਧੀਆ ਦਵਾਈ, ਚੰਗੀ ਤੋਂ ਚੰਗੀ ਲਿਵਰ ਟੌਨਿਕ ਆ ਜਿਵੇਂ, ਆਪਾਂ ਵੀ ਨਹੀਂ ਜੇ ਓਨਾ ਮਹਿੰਗਾ ਵਰਤਦੇ, 300-400 ਰੁਪਏ ਲੀਟਰ ਆ ਬਰੋਟੋਨ ਜਿਹੜਾ ਆਪਾਂ ਇਹਨਾਂ ਨੂੰ ਲਿਵਰ ਟੌਨਿਕ ਪਾਉਣੇ ਹੈਗੇ, ਉਹ ਲਿਆਂਦਾ ਪਿਆ ਆਪਣੇ ਦਵਾਈਆਂ ਇੱਥੇ।
ਹਾਂਜੀ। ਹਾਂਜੀ ਹਾਂਜੀ, ਠੀਕ ਹੈ ਜੀ। ਹਾਂਜੀ, ਇਹਨਾਂ ਨੂੰ ਪਾਉਣੇ ਹੋ ਤੁਸੀਂ। ਠੀਕ ਹੈ ਜੀ,
ਵਧੀਆ ਤੋਂ ਵਧੀਆ ਦਵਾਈ ਵਰਤਦੇ ਆ, ਕੋਈ ਇਹੋ ਜਿਹੀ ਗੱਲ ਨਹੀਂ ਕੋਈ ਗੰਦਮੰਦ ਪਾਉਣ ਵਾਲੀ ਚੀਜ਼, ਜਾਂ ਜੇ ਆਪਾਂ ਕਹਿੰਦੇ ਹੁੰਦੇ ਵੀ ਇਹ ਤਾਂ ਕੁਛ ਵੀ ਨਹੀਂ ਇਹਦੇ 'ਚ ਤਾਂ ਯਾਰ ਕੁਛ ਵੀ ਨਹੀਂ ਹੋਣਾ, ਇਹ ਤਾਂ ਵੈਸੇ ਆਲੂ ਨੇਗੇ, ਨਹੀਂ ਇਹੋ ਜਿਹੀ ਬਿਲਕੁਲ ਕੋਈ ਗੱਲ ਨਹੀਂ।
ਠੀਕ ਹੈ ਜੀ। ਹਾਂਜੀ, ਇਹੋ ਜਿਹੀ ਕੋਈ ਗੱਲ ਨਹੀਂ ਬਾਈ, ਇਹ ਝੂਠ ਮਾਰਦੇ ਆ ਲੋਕ ਫਿਰ।
ਹਾਂ, ਪਰ ਅਸੀਂ ਕਿਸੇ ਬਾਰੇ ਕੁਛ ਨਹੀਂ ਕਹਿ ਸਕਦੇ, ਕਿਤੇ ਕੁਛ ਵੀ ਹੋ ਸਕਦਾ, ਸਾਡੇ ਇੱਥੇ ਨਹੀਂ।
ਕਿਤੇ ਕੁਝ ਵੀ ਹੋ ਸਕਦਾ। ਪਰ ਇਹ ਮੈਂ ਦੋ ਫਾਰਮਾਂ ਦੇ ਵਿੱਚ ਜਾ ਆਇਆ, ਮੁਰਗੀ ਫਾਰਮਾਂ ਦੇ ਵਿੱਚ, ਥੋੜਾ ਦੂਜਾ ਫਾਰਮ ਆ, ਦੋਨਾਂ ਫਾਰਮਾਂ ਤੇ ਸਾਨੂੰ ਇਹੀ ਚੀਜ਼ ਜਿਹੜੀ ਕਹੀ ਗਈ, ਗੱਲ ਕਹੀ ਗਈ ਆ ਕਿ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ।
ਹਾਂਜੀ ਹਾਂਜੀ, ਬਿਲਕੁਲ ਨਹੀਂ,
ਠੀਕ ਹੈ ਜੀ, ਕਿਉਂਕਿ ਆਪਣੇ ਪੰਜਾਬੀ ਭਰਾ ਨੇ ਵੀ ਆਪਣੇ ਸਮਾਜ 'ਚ ਰਹਿੰਦੇ ਨੇ, ਕਿਉਂਕਿ ਆਪਾਂ ਆਪ ਵੀ ਖਾਂਦੇ ਨੇ ਤੇ ਆਪਾਂ ਨੂੰ ਪਤਾ ਹੀ ਆ ਹਨਾ ਇਹ ਕਿਸੇ ਨੂੰ ਗਲਤ ਚੀਜ਼ ਕਿਵੇਂ ਦੇ ਦੇਣਗੇ।
ਬਿਲਕੁਲ ਬਿਲਕੁਲ, ਅਸੀਂ ਆਪ ਹੀ ਖਾਂਦੇ ਹਾਂ। ਹਾਂ ਬਿਲਕੁਲ ਬਿਲਕੁਲ ਬਿਲਕੁਲ,
ਬਾਕੀ ਇਹ ਪੰਜਾਬ ਦੇ ਵਿੱਚ ਹੀ ਜਾਂਦਾ ਬੱਚਾ, ਤੁਹਾਨੂੰ ਪਤਾ ਇਹ ਕਿਸੇ ਨੂੰ ਗੰਦਮੰਦ ਖਵਾ ਕੇ ਵੀ ਦੇਖੋ ਹਨਾ, ਰੱਬ ਦਾ ਚਲੋ ਦੇਖਦੀ ਹੁੰਦਾ ਜਦੋਂ ਆਪਾਂ ਕੋਈ ਗਲਤ ਕੰਮ ਕਰਾਂਗੇ ਗਰੋਥ ਨਹੀਂ ਹੋਣੀ।
ਹਾਂ ਬਿਲਕੁਲ ਬਿਲਕੁਲ। ਨਹੀਂ, ਗੰਦਮੰਦ ਖਵਾਵਾਂਗੇ ਇਹਦੀ ਗਰੋਥ ਨਹੀਂ ਹੋਣੀ, ਸਾਨੂੰ ਤਾਂ ਪੈਸੇ ਇਹਦੀ ਮਤਲਬ ਜਿਹੜੀ ਗਰੋਥ ਹੋਊਗੀ, weight ਹੋਊ ਉਹਦੇ ਮਿਲਣੇ, ਚੰਗੀ ਚੀਜ਼ ਪਾਵਾਂਗੇ ਫੇਰ ਹੀ ਹੈ ਨਾ, ਜੇ ਮਾੜੀ ਚੀਜ਼ ਪਾਵਾਂਗੇ ਇਹਦੀ ਡਿਵੈਲਪਮੈਂਟ ਕਿਵੇਂ ਹੋਊਗੀ ਬੱਚੇ ਦੀ।
ਉਹਦੀ ਮਿਲਨੇ ਆ। ਜੀ। ਤੇ ਬਾਕੀ ਜੇ ਗੱਲ ਕਰੀਏ ਬਈ ਆਹ ਲੋਡਰ ਵਗੈਰਾ ਇਹ ਮਤਲਬ ਕਿਵੇਂ ਪਾਉਣੇ ਹੋ, ਕਿੰਨੇ ਘੰਟੇ ਦੇ ਵਿੱਚ ਕਿੰਨੇ ਵਾਰੀ ਭਰਨਾ ਪੈਂਦਾ ਇਹ?
ਇਹ ਫੀਡਰ ਆ ਜੀ, ਇਹ ਇੱਕ ਆਪਾਂ ਮਤਲਬ ਅੱਜ ਫੀਡ ਪਾਤੀ, ਕੱਲ੍ਹ ਨੂੰ ਦੁਬਾਰੇ ਫੀਡ ਪਊਗੀ, 24 ਘੰਟੇ ਬਾਅਦ ਪਾਉਣੀ।
ਠੀਕ ਹੈ ਜੀ, ਠੀਕ ਹੈ ਜੀ। ਕੱਲ੍ਹ ਨੂੰ 24 ਘੰਟੇ ਬਾਅਦ। ਠੀਕ ਹੈ ਜੀ। ਪਾਣੀ ਪੂਣੀ ਦਾ ਇਹਨਾਂ ਦਾ ਆਟੋਮੈਟਿਕ ਹੀ ਆ?
ਪਾਣੀ ਆਟੋਮੈਟਿਕ ਆ, ਡਰਿੰਕਰ ਸਾਫ਼ ਕਰਦੇ ਡੇਲੀ, ਲੇਬਰ ਰੱਖੀ ਹੋਈ ਆਪਣੇ।
ਠੀਕ ਹੈ, ਠੀਕ ਹੈ ਜੀ। ਲੇਬਰ ਰੱਖੀ ਹੋਈ ਆ।
ਹਾਂ ਲੇਬਰ ਪਾਣੀ,
ਕਿੰਨੇ ਮਤਲਬ ਦੋ ਤੁਹਾਡੇ ਫਾਰਮ ਨੇ, ਇੱਕ ਉੱਪਰ ਆ ਇੱਕ ਨੀਚੇ ਆ।
ਹਾਂ ਹਾਂਜੀ ਹਾਂਜੀ, ਇੱਕੋ ਹੀ ਫਾਰਮ ਆ, ਡਬਲ ਸਟੋਰੀ ਆ ਮਤਲਬ।
ਠੀਕ ਹੈ ਜੀ। ਕਿੰਨੇ ਬੰਦੇ ਮਤਲਬ ਇੱਕੋ ਹੀ ਆ? ਹਾਂਜੀ, ਵੀ ਡਬਲ ਸਟੋਰ ਆ। ਇਹ ਕਿੰਨੇ ਬੰਦੇ ਸਾਂਭ ਲੈਂਦੇ ਆ?
ਹਾਂਜੀ ਹਾਂਜੀ, ਇਹ ਦੋ ਨੇ ਆਪਣੇ ਕੋਲ, ਮੀਆਂ ਬੀਬੀ ਨੇ।
ਦੋ ਬੰਦੇ ਨੇ ਜੀ।
ਸਾਡੇ ਕੋਲ ਇੱਕ ਬੰਦਾ ਵੀ ਸੀ ਪਹਿਲਾਂ, ਉਹ ਵੀ ਸਾਂਭਦਾ, ਇਕੱਲਾ ਵੀ ਸਾਂਭ ਲੈਂਦਾ ਸੀ।
ਅੱਛਾ ਜੀ, ਇਕੱਲਾ ਵੀ ਸਾਂਭ ਲੈਂਦਾ ਬੰਦਾ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ। ਮੈਂ ਕਹਿਣਾ ਫਿਰ ਜਿਸ ਹਿਸਾਬ ਦੇ ਨਾਲ ਇੱਥੇ ਮੁਰਗੀਆਂ ਨੇ ਜਾਂ ਫੀਡਰ ਨੇ, ਬੰਦੇ ਦਾ ਮੈਂ ਕਹਿਣਾ ਅੱਧਾ ਤੋਂ ਪੌਣਾ ਦਿਨ ਤਾਂ ਆਰਾਮ ਨਾਲ ਲੰਘ ਜਾਣਾ ਹੋਣਾ ਇਹਨਾਂ ਦੇ ਵਿੱਚ।
ਹਾਂਜੀ, ਹਾਂ ਕੰਮ ਮਿਹਨਤ ਵਾਲਾ ਕੰਮ ਆ ਇਹ, ਜੇ ਕਹਿ ਦਈਏ ਇੰਨਾ ਸੌਖਾ ਕੰਮ ਨਹੀਂਗਾ, ਮਿਹਨਤ ਹੈਗੀ ਆ, ਮੈਨੇਜਮੈਂਟ ਵੱਡੀ ਚੀਜ਼ ਆ।
ਠੀਕ ਹੈ ਜੀ।
ਜੇ ਬਾਈ ਆਪਾਂ ਸਾਰਾ ਲੇਬਰ ਤੇ ਛੱਡ ਦਾਂਗੇ ਤਾਂ ਫਿਰ ਕੁਛ ਨਹੀਂ ਤੁਹਾਡੇ ਪੱਲੇ ਪਊਗਾ।
ਆਪਦੇ ਪੱਲੇ ਮਤਲਬ ਆਪ ਨੂੰ ਮੱਥਾ ਮਾਰਨਾ ਪਊਗਾ।
ਹਾਂ, ਜੇ ਤੁਸੀਂ ਰੋਜ਼ ਤੁਹਾਡਾ ਗੇੜਾ, ਦਵਾਈ ਟਾਈਮ ਨਾਲ ਤੁਸੀਂ ਨਹੀਂ ਲਿਆਉਂਦੇ, ਆਪ ਨਹੀਂ ਪਾਉਂਦੇ ਕੋਲੇ ਖੜ ਕੇ, ਲੇਬਰ ਦਾ ਕੀ ਆ, ਉਹਨੇ ਤਾਂ ਆਪਦਾ ਮਿਹਨਤ ਲੈਣੀ ਹੈ, ਠੀਕ ਹੈ।
ਠੀਕ ਹੈ ਜੀ। ਆਪਦਾ ਕੰਮ ਜਿੰਨਾ ਕੁ ਕਰਨਾ ਉਹਨੇ ਓਨਾ ਕੁ ਕਰਕੇ ਬਹਿ ਜਾਣਾ,
ਜੇ ਤੁਸੀਂ ਚੰਗਾ ਰਿਜ਼ਲਟ ਲੈਣਾ ਤਾਂ ਤੁਹਾਨੂੰ ਆਪ ਨੂੰ ਮਿਹਨਤ ਕਰਨੀ ਪਊ, ਕੋਈ ਵੀ ਕੰਮ ਆ, ਇਹ ਨਹੀਂ ਗਾ, ਹਰ ਕੰਮ ਦੇ ਵਿੱਚ।
ਮਿਹਨਤ ਕਰਨੀ ਪਊਗੀ। ਹਾਂਜੀ। ਤੇ ਬਾਕੀ ਜੇ ਗੱਲ ਕਰੀਏ ਬਈ ਇਹਨਾਂ ਚੋਂ ਮੁਨਾਫਾ ਮੁਨੂਫਾ ਪੂਰਾ ਵਧੀਆ ਨਿਕਲੀ ਜਾਂਦਾ?
ਦੇਖੋ ਮੈਂ ਬਾਈ ਇੱਕ ਗੱਲ ਕਹੂੰ, ਕੰਮ ਕੋਈ ਮਾੜਾ ਨਹੀਂ, ਬਿਜ਼ਨਸ ਕੋਈ ਮਾੜਾ ਨਹੀਂ, ਲੁੱਟ ਕਿਸੇ 'ਚ ਹੈ ਨਹੀਂ, ਠੀਕ ਹੈ, ਵਧੀਆ ਕੰਮ ਆ, ਜਿਹਨੇ ਵੀ ਕਰਨਾ ਜਿਹਦਾ ਵੀ ਮਨ ਬਣਿਆ ਹੋਇਆ ਕਰੋ ਬਾਈ ਜੀ, ਬਹੁਤ ਵਧੀਆ ਕੰਮ ਆ, ਬਹੁਤ ਵਧੀਆ।
ਕੰਮ ਕੋਈ ਮਾੜਾ ਨਹੀਂ। ਲੁੱਟ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਹੁਣ ਵਿੱਚ ਬੰਦੇ ਬਾਈ ਤਾਨੇ ਤੁਨੇ ਵੀ ਮਾਰੇ ਹੋਣਗੇ ਜਦੋਂ ਤੁਸੀਂ ਕੰਮ ਸ਼ੁਰੂ ਕਰਿਆ 2021 ਦੇ ਵਿੱਚ, ਦੱਸਦੇ ਹੋ ਤੁਸੀਂ ਜਿਵੇਂ ਕੰਮ ਸ਼ੁਰੂ ਕਰਿਆ, ਪਿੰਡ ਦੇ ਲੋਕਾਂ ਨੇ ਗੱਲਾਂ ਕਰੀਆਂ ਹੋਣਗੀਆਂ।
ਉਹ ਤਾਂ ਬਾਈ ਲੋਕ ਸਾਰੇ ਤਰ੍ਹਾਂ ਦੇ ਹੁੰਦੇ ਆ, ਜਦੋਂ ਸ਼ੁਰੂ ਕਰਦੇ ਹੁੰਦੇ ਆ ਬਾਈ ਇਹਨਾਂ ਤੋਂ ਸਿਰੇ ਨਹੀਂ ਚੜ੍ਹਨਾ, ਇਹਨਾਂ ਤੋਂ ਪੈਣਾ ਨਹੀਂ ਗਾ, ਗੱਲਾਂ ਮੁੜ ਘੁੜ ਕੇ ਪਤਾ ਲੱਗ ਜਾਂਦੀਆਂ ਹੁੰਦੀਆਂ ਨੇ ਹਨਾ, ਆਈ ਜਾਂਦੀਆਂ ਨੇ।
<laughs> ਠੀਕ ਹੈ ਜੀ। ਹੂੰ ਹੂੰ ਠੀਕ ਹੈ ਜੀ। ਆਈ ਜਾਂਦੇ ਨੇ, ਉਹੀ ਕਹਿੰਦਾ ਜੀ ਮੈਂ।
ਪਰ ਉਹ ਜਦੋਂ ਆਪਣੀ ਇੱਕ ਨਿਸ਼ਾਨਾ ਬਣਾਇਆ ਵੀ ਆਪਾਂ ਇਹ ਕੰਮ ਕਰਨਾ ਤਾਂ ਫਿਰ ਹੋ ਜਾਂਦਾ ਹੁੰਦਾ ਚੀਜ਼।
ਹੂੰ ਜੀ। ਫਿਰ ਅੱਜ ਦੀ ਘੜੀ ਤਾਂ ਦੇਖੋ ਵਾਹਿਗੁਰੂ ਦੀ ਕਿਰਪਾ ਨਾਲ ਰੰਗ ਲੱਗੇ ਨੇ ਹਨਾ, ਕੰਮ ਵੱਧਦਾ ਜਾ ਰਿਹਾ।
ਹਾਂ ਹਾਂ, ਨਹੀਂ ਵਧੀਆ ਵਧੀਆ, ਬਹੁਤ ਵਧੀਆ।
ਤੇ ਹੁਣ ਫਿਰ ਲੋਕ ਕਹਿੰਦੇ ਨੇ ਵੀ ਬਾਈ ਕਿਵੇਂ ਕਰਦੇ ਹੋ ਕੰਮ, ਕਿੰਨਾ ਕੁ ਮੁਨਾਫਾ ਹੋ ਜਾਂਦਾ, ਪੁੱਛਦੇ ਹੋਣਗੇ ਹੁਣ ਤਾਂ ਅੱਜ ਕੱਲ੍ਹ ਤਾਂ।
ਹਾਂ, ਬਥੇਰੇ ਲੋਕ, ਹੁਣ ਸਵਾਲ ਤਾਂ ਹਰ ਇੱਕ ਦੇ ਮਨ 'ਚ ਹੁੰਦਾ ਹੀ ਆ ਹਨਾ, ਨਾ ਚਾਹੁੰਦੇ ਹੋਏ ਵੀ ਬੰਦਾ ਪੁੱਛਦਾ, ਜੇ ਨਹੀਂ ਪੁੱਛਦਾ ਤਾਂ ਮਨ 'ਚ ਤਾਂ ਜ਼ਰੂਰ ਹੁੰਦਾ ਹੀ ਆ, ਹਾਂ ਵੀ ਕੁਛ ਨਾ ਕੁਛ ਤਾਂ ਹੈ।
<laughs> ਠੀਕ ਹੈ ਜੀ। ਹੂੰ ਮਨ 'ਚ ਜ਼ਰੂਰ ਹੁੰਦੇ ਹੀ ਆ। ਠੀਕ ਹੈ ਜੀ। ਤਾਂ ਇਹੀ ਗੱਲ ਕਹਿਣਾ ਪੰਜਾਬੀਓ, ਤੁਸੀਂ ਸਾਰੇ ਵੀਡੀਓ ਦੇਖਦੇ ਹੋ ਹਨਾ, ਬਹੁਤ ਪਿਆਰ ਮਿਲਦਾ ਤੁਹਾਡਾ, ਇੰਨੇ ਇੰਨੇ ਲਾਈਕ ਆਉਂਦੇ ਆ। ਪਰ ਯਾਰ ਇੱਕ ਕੰਮ ਜ਼ਰੂਰ ਕਰਿਆ ਕਰੋ ਵੀ ਕਿਸੇ ਨੂੰ ਨਿੰਦਿਆ ਨਾ ਕਰੋ।
ਹੂੰ
ਜੇ ਕੋਈ ਬੰਦਾ ਕੰਮ ਸ਼ੁਰੂ ਕਰ ਰਿਹਾ, ਆਪਣਾ ਪੰਜਾਬੀ ਬੰਦੇ ਨੂੰ ਤਾਂ ਜਮਾਂ ਨਾ ਨਿੰਦਿਆ ਕਰੋ, ਚਾਹੇ ਕੋਈ ਜਿਹੜਾ ਮਰਜ਼ੀ ਕੰਮ ਸ਼ੁਰੂ ਕਰ ਰਿਹਾ, ਕੋਈ ਕਿਸੇ ਤਰ੍ਹਾਂ ਦਾ ਵੀ ਕੰਮ।
ਹੂੰ
ਹੁਣ ਮੁਰਗੀ ਫਾਰਮ ਦਾ ਕੰਮ ਆ, ਇਹਦੇ ਤੁਸੀਂ ਵਿਰੋਧ ਦੇ ਵਿੱਚ ਹੋਏ ਬੈਠੇ ਹੋ।
ਹੂੰ
ਬਹੁਤ ਸਾਰੇ ਲੋਕ ਬਈ ਆਪਣੇ 80% ਲੋਕ ਇਹਦੇ ਵਿਰੋਧ ਦੇ ਵਿੱਚ ਨੇ, ਹਾਲਾਂਕਿ ਆਪਣੇ 90 ਤੋਂ 90% ਲੋਕ ਇਹ ਖਾਂਦੇ ਵੀ ਨੇ।
ਹੂੰ ਖਾਂਦੇ ਨੇ ਬਿਲਕੁਲ।
ਠੀਕ ਹੈ ਜੀ।
KFC ਤੇ ਕੀ ਮਿਲਦਾ ਉੱਥੇ ਕਹਿੰਦਾ KFC ਤੇ ਜਾਣਾ, ਉਹ ਇਹੀ ਹੈਗਾ ਬਰਗਰ ਆਹੀ ਆ।
KFC ਤੇ ਜਾਣਾ, ਇਹੀ ਆ ਮੀਟ ਮਿਲਦਾ। ਠੀਕ ਹੈ ਜੀ। ਸਾਰਾ ਕੁਝ ਖਾਂਦੇ ਵੀ ਹੋ, ਨਿੰਦਦੇ ਵੀ ਹੋ, ਇਹ ਚੀਜ਼ਾਂ ਨਾ ਕਰਿਆ ਕਰੋ, ਸਾਥ ਦਿਆ ਕਰੋ।
ਹੂੰ ਹੂੰ
ਹੁਣ ਯੂਪੀ ਬਿਹਾਰ ਤੋਂ, ਰਾਜਸਥਾਨ ਤੋਂ, ਹਰਿਆਣੇ ਤੋਂ ਇੱਥੇ ਆ ਕੇ ਬੰਦੇ ਬਾਹਰੋਂ ਕੰਮ ਤੋਰਦੇ ਨੇ, ਉਹਨਾਂ ਦਾ ਤਾਂ ਤੁਸੀਂ ਦਿੰਦੇ ਹੋ ਸਾਥ, ਨਾਲੇ ਉਹਨਾਂ ਨੂੰ ਕਹਿੰਦੇ ਹੋ ਵੀ ਬਾਈ ਬਹੁਤ ਵਧੀਆ ਜੀ, ਇੱਦਾਂ ਉਹ ਬੰਦੇ ਆਏ ਨੇ, ਉਹ ਫਲਾਨਾ, ਸਾਡੇ ਪੰਜਾਬੀ ਕਰ ਨਹੀਂ ਸਕਦੇ।
ਹੂੰ ਹਾਂ, ਸਾਥ।
ਜਦੋਂ ਕੋਈ ਪੰਜਾਬੀ ਕੰਮ ਕਰਨ ਲੱਗਦਾ ਉਦੋਂ ਤੁਸੀਂ ਤਾਨੇ ਦਿੰਦੇ ਹੋ। ਠੀਕ ਹੈ, ਇਹਨਾਂ ਕੰਮਾਂ ਤੋਂ ਪਰਹੇਜ਼ ਕਰਿਆ ਕਰੋ।
ਹਾਂਜੀ।
ਤੇ ਬਾਈ ਜੀ ਜੀ
ਇਹ ਗੱਲ 'ਚ ਬਾਈ ਜੀ ਮੈਂ ਇੱਕ ਜ਼ਰੂਰ ਕਹੂੰਗਾ ਵੀ ਜਿਵੇਂ ਲੇਬਰ ਦੀ ਬਹੁਤ ਵੱਡੀ ਸਮੱਸਿਆ, ਹੁਣ ਅਸੀਂ ਇੱਥੇ 20,000 ਰੁਪਏ ਦਿੰਦੇ ਹਾਂ ਬੰਦੇ ਨੂੰ ਮਹੀਨੇ ਦਾ, ਤੇ ਜੇ ਇਹੀ ਕੋਈ ਪਿੰਡ ਦਾ ਬੰਦਾ ਕੰਮ ਕਰ ਲੇ, ਅਸੀਂ ਤਾਂ ਪੈਸੇ ਹੀ ਦੇਣੇ ਹੈਗੇ, ਨਾਲੇ ਆਪਦੇ ਘਰ ਦੇ ਬਾਹਰ ਆ, ਕਿੱਥੇ ਆਪਾਂ ਬਾਹਰਲੇ ਪਰਦੇਸੀ ਬੰਦੇ ਨੂੰ ਰੱਖਦੇ ਆ ਜਿਹਨੂੰ ਆਪਾਂ ਜਾਣਦੇ ਵੀ ਨਹੀਂ ਹੁੰਦੇ, ਕਈ ਵਾਰੀ ਇਹੋ ਜਿਹਾ ਵਿੱਚੋਂ ਵੀ ਭੱਜ ਗਏ, ਪੈਸੇ ਲੈ ਕੇ ਵੀ ਭੱਜ ਜਾਂਦੇ ਆ।
ਅੱਛਾ ਜੀ। ਹਾਂਜੀ, ਪੈਸੇ ਦੇਣੇ ਆ ਜੀ, ਸਹੀ ਗੱਲ ਹੈ ਜੀ। ਬਾਹਰਲੇ ਪਰਦੇਸੀ ਬੰਦੇ ਨੂੰ ਭੱਜ ਜਾਂਦਾ ਜੀ।
ਤੇ ਅਸੀਂ ਤਾਂ ਕਹਿੰਦੇ ਜੇ ਕੋਈ ਆਪਦੇ ਪਿੰਡ ਦਾ ਬੰਦਾ ਹੋਵੇ ਤਾਂ ਇਹ ਤੋਂ ਵਧੀਆ ਗੱਲ ਕੀ ਹੈਗੀ।
ਤੇ ਬਦਿਆਲੇ ਵਾਲਿਓ ਦੇਖਦੇ ਹੋ ਤੁਸੀਂ ਵੀ ਵੀਡੀਓ ਯਾਰ, ਜੇ ਕੋਈ ਬੰਦਾ ਹੈਗਾ ਚਾਹਵਾਨ ਹਨਾ, ਸ਼ੌਂਕੀਆ ਕੰਮ ਆ, ਇੱਥੇ ਕਿਹੜਾ ਤੁਸੀਂ ਕੋਈ ਬੱਠਲ ਚੱਕਣੇ ਨੇ।
ਹੂੰ ਹੂੰ
ਠੀਕ ਆ ਬਾਈ, ਰੇਹ ਆ, ਆਹ ਫੀਡ ਆ ਇਹਨਾਂ ਦੀ ਹਨਾ, ਇਹੀ ਮਾੜੀ ਮੋਟੀ ਇਕੱਠੀ ਕਰਨੀ, ਇਹਨਾਂ ਨੂੰ ਪਾਉਣੀ ਆ।
ਬਿਲਕੁਲ ਬਿਲਕੁਲ।
ਜੇ ਤੁਸੀਂ ਇਹ ਕੰਮ ਵੀ ਨਹੀਂ ਕਰ ਸਕਦੇ ਫਿਰ ਤੁਹਾਡਾ ਕੋਈ ਫਾਇਦਾ ਨਹੀਂ।
ਹਾਂਜੀ ਹਾਂਜੀ।
ਠੀਕ ਹੈ ਜੀ। ਕੋਈ ਬੰਦਾ ਜੇ ਕੋਈ ਮੇਰਾ ਭਰਾ ਹੋਇਆ ਚਾਹਵਾਨ, ਮੇਰੇ ਦਿੱਤੇ ਨੰਬਰ ਤੇ ਕਾਲ ਕਰ ਲਿਓ, ਆਪਾਂ ਬਾਈ ਵਰਗਿਆਂ ਨਾਲ ਸੰਪਰਕ ਕਰਾ ਦਾਂਗੇ ਤੁਹਾਡਾ।
ਹੂੰ
ਤੇ ਬਾਈ ਜੇ ਕੋਈ ਬੰਦਾ ਨਵਾਂ ਕੰਮ ਸ਼ੁਰੂ ਕਰਨਾ ਚਾਹੁੰਦਾ ਤੁਹਾਡੀ ਵੀਡੀਓ ਦੇਖ ਕੇ ਹਨਾ, ਜਿਵੇਂ ਤੁਸੀਂ ਦੇਖੋ ਕਿਸੇ ਟਾਈਮ ਕਿਸੇ ਦੀ ਵੀਡੀਓ ਦੇਖੀ ਤੁਹਾਡਾ ਵੀ ਜੀ ਕੀਤਾ ਸੀ, ਹੋ ਸਕਦਾ ਕੋਈ ਤੁਹਾਡੀ ਵੀਡੀਓ ਦੇਖ ਕੇ ਆਪਣੇ ਪੰਜਾਬੀ ਭਰਾ ਦੇ ਵਿੱਚ ਇੱਛਾ ਜਾਗੇ ਵੀ ਹਾਂ ਮੈਂ ਵੀ ਯਾਰ ਕੰਮ ਕਰ ਸਕਦਾ, ਕਿਉਂਕਿ ਖੇਤੀ ਦੇ ਨਾਲ ਨਾਲ ਬੰਦਾ ਇਹ ਕੰਮ ਆਸਾਨੀ ਦੇ ਨਾਲ ਕਰ ਸਕਦਾ।
ਹੂੰ ਹੂੰ ਬਿਲਕੁਲ। ਹੂੰ ਕਰ ਸਕਦਾ ਬਿਲਕੁਲ।
ਤਾਂ ਉਹਨੂੰ ਕੀ ਰਾਏ ਦੇਣਾ ਚਾਹੁੰਦੇ ਹੋ ਵੀ ਤੁਹਾਡੇ ਤੋਂ ਕੁਝ ਗਲਤੀਆਂ ਰਹਿ ਗਈਆਂ ਹੋਣ ਜਾਂ ਤੁਹਾਡੇ ਤੋਂ ਕੋਈ ਕਮੀਆਂ ਰਹਿ ਗਈਆਂ ਹੋਣ ਜਿਹੜੀਆਂ ਤੁਸੀਂ ਮਤਲਬ ਵੀ ਸੀਨ ਕੀਤੀਆਂ ਨੇ, ਫੇਸ ਕੀਤੀਆਂ ਨੇ, ਉਹਨਾਂ ਨੂੰ ਕੀ ਰਾਏ ਦੇਣਾ ਚਾਹੁੰਦੇ ਹੋ?
ਮੈਂ ਪਹਿਲੀ ਬੇਨਤੀ ਤਾਂ ਇਹੀ ਕਰੂੰ ਕਿ ਜਿਹੜੇ ਸਾਡੇ ਇੱਕ ਬਜ਼ੁਰਗਾਂ ਦੀ ਪਹਿਲਾਂ ਪੀੜ੍ਹੀ ਸੀ, ਉਹ ਇਹੀ ਕਹਿੰਦੇ ਹੁੰਦੇ ਉਹ ਨਾ ਆਪਾਂ ਕਿਵੇਂ ਬਿਜ਼ਨਸ ਕਰ ਲਾਂਗੇ, ਇਹ ਆਪਣਾ ਕੰਮ ਨਹੀਂ ਤਾਂ ਬਾਣੀਆਂ ਦਾ ਕੰਮ ਆ, ਆਪਾਂ ਕਰ ਨਹੀਂ ਸਕਦੇ।
ਹਾਂਜੀ ਹਾਂਜੀ। ਹੂੰ ਜੀ।
ਪਰ ਉਹ ਹੁਣ ਮੈਂ ਕਹਿੰਦਾ ਹੌਲੀ ਹੌਲੀ ਉਹ ਜਿਹੜਾ ਕਨਸੈਪਟ ਸੀ ਉਹ ਚੇਂਜ ਹੋ ਗਿਆ।
ਉਹ ਚੇਂਜ ਹੋਈ ਜਾਂਦਾ ਜੀ।
ਹੁਣ ਆਪਾਂ ਤੁਸੀਂ ਬਹੁਤ ਸਾਰੇ ਦੇਖੋਗੇ ਨੌਜਵਾਨ ਕੰਮ ਕਰ ਰਹੇ ਨੇ।
ਹੂੰ ਬਈ ਮੈਂ ਡੇਅਰੀ ਫਾਰਮਾਂ ਤੇ ਜਾਂਦਾ ਜੀ, ਜ਼ਿਆਦਾਤਰ ਮੈਨੂੰ ਜਿਹੜੀ ਮੇਰੀ ਉਮਰ ਦੇ ਮਤਲਬ ਨੌਜਵਾਨ ਕੰਮ ਕਰਦੇ ਮਿਲੇ ਨੇ।
ਹਾਂ ਬਿਲਕੁਲ, ਉਹਦਾ ਕਾਰਨ ਇੱਕ ਆ ਵੀ ਜਿਹੜੀ ਉਹਨਾਂ ਦੇ ਮਾਤਾ ਪਿਤਾ ਨੇ, ਉਹ ਜਨਰੇਸ਼ਨ ਚੇਂਜ ਹੋ ਗਈ, ਉਹ ਬੱਚਿਆਂ ਨੂੰ ਖੁੱਲ੍ਹ ਦੇਣ ਲੱਗ ਗਏ ਵੀ ਯਾਰ ਤੁਸੀਂ ਕੰਮ ਕਰੋ ਕੋਈ ਨਾ ਕੋਈ।
ਹੂੰ ਜੀ ਜੀ
ਹੁਣ ਅਸੀਂ ਇੱਕ ਚੀਜ਼ ਸੋਚਦੇ ਹਾਂ ਵੀ ਸਾਨੂੰ ਨੌਕਰੀ ਮਿਲੇ, ਜ਼ਰੂਰੀ ਨਹੀਂ ਹਰ ਕਿਸੇ ਨੂੰ ਸਰਕਾਰੀ ਨੌਕਰੀ ਮਿਲੂਗੀ ਜਾਂ ਕਿਤੇ ਪ੍ਰਾਈਵੇਟ ਵੀ ਨਾ ਮਿਲੂ, ਅਸੀਂ ਆਪਦਾ ਧੰਦਾ ਤਾਂ ਆਪ ਕਰ ਸਕਦੇ ਹਾਂ।
ਜੀ। ਧੰਦਾ ਕਰ ਸਕਦੇ ਹਾਂ।
ਆਪਦਾ ਬੰਦਾ ਕੋਈ ਵੀ ਆ ਨਾਲ ਸਾਈਡ ਤੇ ਬਿਜ਼ਨਸ ਕਰ ਸਕਦਾ ਗਾ ਤੇ ਕਾਮਯਾਬ ਵੀ ਆ।
ਹੂੰ ਜੀ
ਜ਼ਰੂਰੀ ਨਹੀਂ ਹੁੰਦਾ ਵੀ ਆਪਾਂ ਵੱਡਾ ਹੀ ਕਰਨਾ, ਆਪਾਂ ਛੋਟਾ ਕੰਮ ਕਰ ਲਓ ਯਾਰ।
ਕਰ ਲਓ, ਭੁੱਖਾ ਨਹੀਂ ਮਰ ਸਕਦਾ ਕੋਈ।
ਆਪਣੇ ਲੋਕਾਂ ਦੀ ਵੀ ਦਿੱਕਤ ਪਤਾ ਕੀ ਹੈ?
ਹਾਂਜੀ,
ਆਪਣੇ ਲੋਕ ਸਿੱਧਾ ਵੱਡੇ ਨੂੰ ਹੱਥ ਪਾਉਂਦੇ। ਹੁਣ ਮੰਨ ਲਓ ਤੁਸੀਂ ਆ, ਤੁਹਾਡੇ ਕੋਲੇ ਮਤਲਬ ਦੋ ਬਣੇ ਹੋਏ ਨੇ ਇਹ ਫਲੋਰ, ਠੀਕ ਹੈ ਜੀ।
ਹਾਂ, ਹਾਂਜੀ ਹਾਂਜੀ।
ਤੁਸੀਂ ਕਿਸੇ ਟਾਈਮ ਤੁਸੀਂ ਦੱਸਿਆ ਵੀ ਇਹਦੇ ਨੂੰ ਵੀ ਅੱਧਾ ਸੀ, ਠੀਕ ਹੈ ਜੀ।
ਇੱਕ ਤੋਂ ਸ਼ੁਰੂ ਕੀਤਾ, ਹਾਂ, 5000 ਤੋਂ ਸ਼ੁਰੂ ਕੀਤਾ।
ਹੁਣ ਇਹ ਤੁਹਾਡੀ ਵੀਡੀਓ ਦੇਖ ਕੇ ਮੋਟੀਵੇਸ਼ਨ ਜ਼ਿਆਦਾ ਹੋ ਜਾਂਦੀ ਆ, ਪਰ ਇੱਕ ਤਰ੍ਹਾਂ ਨਾਲ ਆਪਾਂ ਕਹਿ ਦਈਏ ਵੀ ਜਿਹੜਾ ਰੈਗੂਲਰ ਕੰਮ ਕਰਨਾ ਉਹਨਾਂ ਤੋਂ ਹੁੰਦਾ ਨਹੀਂ, ਫਿਰ ਉਹ ਮਾਰ ਖਾਂਦੇ ਨੇ, ਫਿਰ ਨੁਕਸਾਨ ਹੁੰਦਾ।
ਬਿਲਕੁਲ ਬਿਲਕੁਲ। ਹਾਂਜੀ ਹਾਂਜੀ ਹਾਂਜੀ। ਮੇਰੀ ਤਾਂ ਇੱਕ ਮਾਂ ਪਿਓ ਆ ਨਾ ਜਿਹੜੇ, ਉਹਨਾਂ ਨੂੰ ਬੇਨਤੀ ਹੈ ਮੇਰੇ ਵੱਲੋਂ ਕਿ ਜੇ ਤੁਹਾਡੇ ਬੱਚੇ ਨੂੰ ਤੁਸੀਂ ਬਾਹਰ ਭੇਜਦੇ ਹੋ ਤੇ 25 ਤੋਂ 30 ਲੱਖ ਰੁਪਇਆ ਲਾ ਦਿੰਦੇ ਹੋ, ਆਪਾਂ ਦੇਖਦੇ ਕਿੰਨੀਆਂ ਠੱਗੀਆਂ ਹੁੰਦੀਆਂ, ਪੈਸੇ ਵੀ ਫਸ ਜਾਂਦੇ ਆ, ਗਾਹਾਂ ਜਾ ਕੇ ਕੰਮ ਵੀ ਨਹੀਂ ਮਿਲਦਾ, ਬੱਚੇ ਵੀ ਸਮੱਸਿਆ ਚ ਆਉਂਦੇ ਆ, ਆਪਾਂ ਨੂੰ ਫੀਲ ਹੁੰਦਾ ਵੀ ਇੰਨੇ ਪੈਸੇ ਲਾ ਕੇ ਭੇਜਿਆ ਯਾਰ, ਕਮਾਈ ਨਹੀਂ ਕਰਦਾ।
ਤੁਸੀਂ ਜੀ, ਹਾਂਜੀ ਹਾਂਜੀ, ਕੰਮ ਵੀ ਨਹੀਂ ਮਿਲਦਾ ਬਾਈ।
ਠੀਕ ਆ, ਉਹਦੇ ਲਈ ਮੇਰੀ ਤੁਹਾਨੂੰ ਇਹੀ ਬੇਨਤੀ ਹੈ ਕਿ ਬੱਚਿਆਂ ਨੂੰ ਇੱਥੇ ਬਿਜ਼ਨਸ ਕਰਾ ਦਿਓ। 25 ਲੱਖ ਲਾਉਣ ਦੀ ਬਜਾਏ ਤੁਸੀਂ 10 ਲੱਖ ਲਾ ਕੇ ਕੰਮ ਛੋਟਾ ਸ਼ੁਰੂ ਕਰ ਲਓ, ਹੌਲੀ ਹੌਲੀ ਵਧ ਜਾਊਗਾ, ਇੱਕੇ ਦਿਨ ਕੋਈ ਵੱਡਾ ਨਹੀਂ ਹੁੰਦਾ ਹੁੰਦਾ।
ਠੀਕ ਹੈ ਜੀ। ਇਹ ਤਾਂ ਗੱਲ ਹੈਗੀ ਆ ਬਾਈ, ਮਿਹਨਤ ਤਾਂ ਦੇਖੋ ਜੀ ਲੱਗੂਗੀ, ਸਮਾਂ ਵੀ ਲੱਗੂਗਾ, ਕਿਉਂਕਿ ਕੰਮ ਕੋਈ ਵੀ ਦੁੱਗਣੀ ਮਿਹਨਤ ਕਰਦੇ ਆ ਜੀ।
ਹਾਂਜੀ, ਬਿਲਕੁਲ। ਬਾਹਰ ਜਾ ਕੇ ਆਪਾਂ ਇਹ ਤੋਂ ਦੁੱਗਣੀ ਮਿਹਨਤ ਕਰਦੇ ਹਾਂ, ਬਹੁਤ ਜ਼ਿਆਦਾ, ਉਦੋਂ ਬਹੁਤ ਘੱਟ ਮਿਹਨਤ ਆ ਬਾਹਰ ਨੂੰ।
ਬਾਕੀ ਰਹੀ ਗੱਲ ਇਹ ਹੈ ਨਾ, ਤੁਸੀਂ ਬਾਹਰ ਜਾਓਗੇ ਕੀ ਪਤਾ ਕਿੱਥੇ ਰਹਿੰਦੇ ਹੋ ਕਿੱਥੇ ਨਹੀਂ ਰਹਿੰਦੇ, ਆਪਾਂ ਨੂੰ ਤਾਂ ਅੱਧੀਆਂ ਗੱਲਾਂ ਦਾ ਪਤਾ ਵੀ ਨਹੀਂ, ਕਿਉਂਕਿ ਆਪਾਂ ਤਾਂ ਕਦੇ ਗਏ ਨਹੀਂ ਬਾਹਰ, ਪੰਜਾਬ 'ਚ ਹੀ ਬੈਠੇ ਆ।
ਹਾਂ, ਬਿਲਕੁਲ। ਹੂੰ ਹੂੰ
ਪਰ ਜਿਹੜੇ ਉੱਥੇ ਹੈਗੇ ਨੇ, ਜਿੰਨੀ ਕੁ ਗੱਲ ਮੇਰੇ ਦੋਸਤਾਂ ਦੇ ਨਾਲ ਹੁੰਦੀ ਆ, ਬਹੁਤ ਜ਼ਿਆਦਾ ਤਕਲੀਫਾਂ ਝੱਲਣੀਆਂ ਪੈਂਦੀਆਂ ਨੇ।
ਹੂੰ
ਉਹਦੇ ਨਾਲੋਂ ਚੰਗਾ ਕੀ ਆ, ਇੱਥੇ ਰਹੋ, ਕੋਈ ਨੁਕਸਾਨ ਨਹੀਂ।
ਹੂੰ
ਜਿਹਦਾ ਨੁਕਸਾਨ ਵੀ ਹੁੰਦਾ ਉਹ ਵੀ ਕੰਪਨੀ ਦਾ ਹੁੰਦਾ, ਕੋਈ ਫਿਕਰ ਵਾਲੀ ਗੱਲ ਨਹੀਂ ਹੈਗੀ ਵੀ ਜਿਵੇਂ ਆਪਣੇ ਪਸ਼ੂ ਰੱਖੇ ਹੁੰਦੇ ਆ, ਮਰ ਗਿਆ ਕੋਈ ਨੁਕਸਾਨ ਹੋ ਗਿਆ 2 ਲੱਖ ਦਾ, 1.5 ਲੱਖ ਦਾ।
ਬਿਲਕੁਲ। ਇਹ ਨੁਕਸਾਨ ਬਾਰੇ ਤੁਸੀਂ ਵਧੀਆ ਗੱਲ ਕੀਤੀ ਹੈ। ਮੈਂ ਨੁਕਸਾਨ ਬਾਰੇ ਇਹ ਕਹੂੰ ਕਿ ਜਦੋਂ ਦਾ ਅਸੀਂ 4-5 ਸਾਲ ਹੋ ਗਏ ਕੀਤਾ ਕੰਮ, ਅੱਜ ਤੱਕ ਜੇ ਸਾਨੂੰ ਕੁਝ ਨਹੀਂ ਵੀ ਬਚਿਆ, ਸਾਡੇ ਕੋਲੋਂ ਵੀ ਨਹੀਂ ਪਿਆ।
ਠੀਕ ਹੈ ਜੀ। ਕੋਲੋਂ ਵੀ ਨਹੀਂ ਪਿਆ।
ਇਹੋ ਜਿਹੇ ਵੀ ਲਾਟ ਗਏ ਨੇ ਬਹੁਤ ਜਿਨ੍ਹਾਂ ਦੇ ਵਿੱਚ ਸਾਨੂੰ ਕੁਝ ਨਹੀਂ ਬਚਿਆ, ਪਰ ਸਾਡੇ ਕੋਲੋਂ ਨਹੀਂ ਕੁਝ ਪਿਆ।
ਠੀਕ ਹੈ ਜੀ, ਵੀ ਕੋਲੋਂ ਕੁਛ ਨਹੀਂ ਲੱਗਿਆ।
ਜਿਹੜਾ ਇਹ ਨਾ ਖਰਚਾ ਖਾ ਗਿਆ, ਉਹਨਾਂ ਖਰਚਾ ਮੁੜਿਆ ਆ, ਸਾਨੂੰ ਕਦੇ ਕੋਈ ਨੁਕਸਾਨ ਨਹੀਂ ਹੋਇਆ, ਬਰਾਬਰ ਹੋ ਗਿਆ ਬੈਲੈਂਸ, ਸਾਡੇ ਪੱਲਿਓਂ ਨਹੀਂ ਕੁਝ ਪਿਆ।
ਠੀਕ ਹੈ ਜੀ, ਬਰਾਬਰ ਹੋ ਗਿਆ ਬੈਲੈਂਸ। ਠੀਕ ਹੈ ਜੀ।
ਬਹੁਤ ਵਧੀਆ ਕੰਮ ਆ, ਜੇ ਕਰਨਾ ਇਹ ਵੀ ਕਰੋ, ਕੋਈ ਗੱਲ ਨਹੀਂ, ਬਹੁਤ ਵਧੀਆ।
ਬਾਕੀ ਜਿਵੇਂ ਤੁਹਾਨੂੰ ਦੱਸਿਆ ਨਾ ਵੀਰੇ ਨੇ ਵੀ ਜੇ ਨੁਕਸਾਨ ਮਤਲਬ ਹੁੰਦਾ ਵੀ ਆ ਤਾਂ ਬਾਈ ਦਾ ਕੋਈ ਨੁਕਸਾਨ ਨਹੀਂ ਹੁੰਦਾ, ਪੱਲਿਓਂ ਜੇਬ 'ਚ 1 ਰੁਪਿਆ ਵੀ ਨਹੀਂ ਲੱਗਦਾ, ਕਿਉਂਕਿ ਫੀਡ ਕੰਪਨੀ ਦੀ ਹੈ, ਠੀਕ ਹੈ ਜੀ, ਚੂਚਾ ਕੰਪਨੀ ਦਾ, ਠੀਕ ਹੈ।
ਹੂੰ ਬਿਲਕੁਲ। ਹੂੰ ਬਿਲਕੁਲ। ਹੂੰ
ਜੇ ਕੋਈ ਨੁਕਸਾਨ ਹੁੰਦਾ ਉਹ ਵੀ ਕੰਪਨੀ ਦੀ ਹੈ, ਇਹਨਾਂ ਦੇ ਐਗਰੀਮੈਂਟ ਹੋਏ ਹੁੰਦੇ ਨੇ ਬਾਈ ਵਰਗਿਆਂ ਦੇ। ਆਪਣੀ ਕੀ, ਆਪਣੀ ਇਕੱਲੀ ਜਗ੍ਹਾ, ਆਪਣਾ ਬੰਦਾ, ਉਹ ਵੀ ਕੰਪਨੀ ਇਹਦਾ ਖਰਚਾ ਦਿੰਦੀ ਹੈ।
ਹੂੰ
ਠੀਕ ਹੈ ਜੀ, ਤੁਸੀਂ ਕੰਮ ਕਰ ਸਕਦੇ ਹੋ ਸ਼ੁਰੂ। ਬਾਕੀ ਜੇ ਬਾਈ ਵਰਗਿਆਂ ਤੋਂ ਜਾਣਕਾਰੀ ਲੈਣੀ ਆ ਵੀ ਕਿਵੇਂ ਸ਼ੁਰੂ ਕਰੀਏ, ਕਿੰਨੇ ਕੁ ਥਾਂ ਤੋਂ, ਤਾਂ ਮੈਨੂੰ ਕਾਲ ਕਰ ਸਕਦੇ ਹੋ, ਮੈਂ ਬਾਈ ਵਰਗਾ ਨੰਬਰ ਸ਼ੇਅਰ ਕਰ ਦੂੰ। ਬਾਈ ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਜੀ।
ਧੰਨਵਾਦ ਜੀ ਤੁਹਾਡਾ ਵੀ ਬਹੁਤ ਬਹੁਤ।
ਤੇ ਹੋ ਸਕਿਆ ਜੇ ਆਪਣੀ ਕੋਈ ਵੀਡੀਓ ਦੇਖ ਕੇ, ਆਪਣੀ 10-15 ਮਿੰਟ ਦੀ ਵੀਡੀਓ ਦੇਖ ਕੇ ਕੋਈ ਬੰਦਾ ਆਪਣਾ ਪੰਜਾਬੀ ਇੱਥੇ ਕੰਮ ਸ਼ੁਰੂ ਕਰੂਗਾ, ਬਾਹਰ ਨਹੀਂ ਜਾਊਗਾ, ਤਾਂ ਉਹ ਆਪਣੀ ਉਪਲਬਧੀ ਹੋਊਗੀ।
ਠੀਕ ਹੈ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਬਿਲਕੁਲ ਜੀ, ਬਿਲਕੁਲ, ਬਹੁਤ ਵਧੀਆ।
ਤੇ ਜਰੂਰ ਇਸੇ ਤਰ੍ਹਾਂ ਦੇ ਵੀਡੀਓ ਦੇਖਣ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ।